ਉਹਨਾਂ ਦਾ ਕੋਈ ਮਾਈ ਬਾਪ ਨਹੀਂ ਹੁੰਦਾ ਧਨਾਢ ਲੋਕਾਂ ਦਾ, ਉਹਨਾਂ ਦਾ ਕੰਮ ਹੁੰਦਾ ਪੈਸੇ ਕਮਾਉਣਾ।
ਵੀ ਅਸੀਂ ਆਹ ਸੰਦ ਵਰਤਦੇ ਹਾਂ। ਅਸੀਂ ਦੁਕਾਨਦਾਰਾਂ ਨੂੰ ਵੀ ਕਹਿਣਾ, ਮਿਸਤਰੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜੇ ਇਹ ਸੰਦ ਖਤਮ ਹੋ ਗਏ ਤੇ ਤੁਸੀਂ ਤਾਂ ਪਹਿਲਾਂ ਖਤਮ ਜੇ, ਅਸੀਂ ਤਾਂ ਬਾਅਦ ਚ, ਅਸੀਂ ਤਾਂ ਆਪਦਾ ਕਰ ਕੁਰ ਕੇ ਮਾੜਾ ਮੋਟਾ ਖਾ ਹੀ ਲਾਂਗੇ ਲੂਣ ਤੇਲ।
ਜਥੇਬੰਦੀਆਂ ਇਕੱਠੀਆਂ ਹੋ ਕੇ ਲੜਾਂਗੇ ਤਾਂ ਅਸੀਂ ਐਮਐਸਪੀ ਵੀ ਲੈ ਲਾਂਗੇ ਤੇ ਅਸੀਂ ਜਿਹੜੇ ਸਾਡੀ ਕਾਰਪੋਰੇਟ ਘਰਾਣੇ ਸਾਡੀਆਂ ਜ਼ਮੀਨਾਂ ਖਰੀਦਣ ਤੋਰੇ ਹੋਏ ਆ, ਉਹਨਾਂ ਨੂੰ ਵੀ ਰੱਦ ਕਰਾ ਲਾਂਗੇ।
ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਦੇ ਮਕਸਦ ਨਾਲ ਕ- ਕਿਸਾਨ ਜਿਹੜਾ ਲਗਾਤਾਰ ਸੰਘਰਸ਼ ਤੇ ਡਟੇ ਹੋਏ ਹੈਗੇ ਆ, ਜਿਸ ਕਰਕੇ ਅੱਜ ਸੰਯੁਕਤ ਕ- ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈਗਾ। ਦੂਸਰੇ ਪਾਸੇ ਮੈਂ ਦੱਸ ਦੇਵਾਂ ਕਿ ਮਲੋਟ ਦੇ ਵਿੱਚ ਇੱਕ ਵੱਖਰੇ ਰੂਪ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਖੇਤੀਬਾੜੀ ਨਾਲ ਸੰਬੰਧਿਤ ਸੰਦਾਂ ਨੂੰ ਲੈ ਕੇ ਕਿਸਾਨ ਜਿਹੜੇ ਹੈਗੇ ਆ ਟਰੈਕਟਰ ਮਾਰਚ ਦੇ ਅੱਗੇ ਪੈਦਲ ਮਾਰਚ ਕਰਨਗੇ। ਸਾਡੇ ਨਾਲ ਪਿੱਛੇ ਤਸਵੀਰਾਂ ਵਿਖਾ ਦੇਵਾਂ ਕਿ ਇਹ ਟਰੈਕਟਰ ਮਾਰਚ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਕਿ ਮਲੋਟ ਸਬ ਡਿਵੀਜ਼ਨ ਦੇ ਅਲੱਗ-ਅਲੱਗ ਜਥੇਬੰਦੀਆਂ ਦੇ ਕਿਸਾਨ ਜਿਹੜੇ ਹੈਗੇ ਆ ਮਲੋਟ ਦੇ ਵਿੱਚ ਇਕੱਠੇ ਹੋ ਕੇ ਇੱਕ ਮਲੋਟ ਦੇ ਵਿੱਚ ਇੱਕ ਰੋਸ ਮਾਰਚ ਕਰ ਰਹੇ ਹੈਗੇ, ਕਿਉਂਕਿ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਜਿਹੜੀ ਸੱਦਾ ਆਇਆ ਸੀਗਾ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਟਰੈਕਟਰ ਮਾਰਚ ਕੀਤਾ ਜਾਊਗਾ। ਸਾਡੇ ਨਾਲ ਕੁਝ ਕਿਸਾਨ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਦੇ ਜਿਹੜੇ ਅ, ਟਰੈਕਟਰ ਮਾਰਚ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਆ, ਕਿਉਂਕਿ ਅ, ਲਗਾਤਾਰ ਜਿਹੜਾ ਅ, ਕਿਸਾਨ ਜਿਹੜਾ ਹੈ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਆ ਰਹੇ ਹੈਗੇ ਆ। ਛੱਬੀ ਜਨਵਰੀ ਦਾ ਅੱਜ ਗਣਤੰਤਰ ਦਿਵਸ ਹੈਗਾ, ਕਿਸਾਨਾਂ ਨੂੰ ਕੋਈ ਮਜਬੂਰਨ ਜਿਹੜਾ ਹੈਗਾ ਅੱਜ ਟਰੈਕਟਰ ਮਾਰਚ ਕੀਤਾ ਕਰਨਾ ਪਿਆ।
ਇਹ ਆਪਣੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅੱਜ ਮਲੋਟ ਵਿਖੇ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਅਸੀਂ ਇਹ ਕੇਂਦਰ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਐਮ ਐਸ ਪੀ ਹੈ ਉਹ ਖਤਮ ਨਾ ਕੀਤੀ ਜਾਵੇ ਤੇ ਬਾਕੀ ਜਿਹੜੀਆਂ ਫਸਲਾਂ ਤੇ ਰਹਿੰਦੀ ਆ ਉਹਨਾਂ ਤੇ ਵੀ ਦਿੱਤੀ ਜਾਵੇ। ਉੱਨੀ ਸੌ ਬਵੰਜਾ ਦੇ ਵਿੱਚ ਕੇਂਦਰੀ ਮੰਤਰੀ ਰਫੀ ਅਹਿਮਦ ਹੁੰਦਾ ਸੀ ਜਵਾਹਰ ਲਾਲ ਨਹਿਰੂ ਦੀ ਕੈਬਨਿਟ ਦੇ ਵਿੱਚ, ਉਹਨੇ ਇੱਕ ਕਾਨੂੰਨ ਬਣਾਇਆ ਸੀਗਾ ਕਿ ਜਿਹੜਾ ਅਨਾਜ ਦੀ ਉਸ ਵਕਤ ਬਹੁਤ ਕਮੀ ਸੀ, ਉਹਨੇ ਕਾਨੂੰਨ ਬਣਾਇਆ ਵੀ ਜਿਹੜਾ ਅਨਾਜ ਕੋਈ ਪ੍ਰਾਈਵੇਟ ਬੰਦਾ ਭੰਡਾਰ ਨਾ ਕਰ ਸਕੇ ਅਤੇ ਫਿਰ ਉਹ ਬਹੁਤ ਮਹਿੰਗੇ ਮੁੱਲ 'ਤੇ ਵੇਚਦਾ ਹੈ ਅਤੇ ਉਹਦੇ ਨਾਲ ਗਰੀਬਾਂ ਨੂੰ ਵੀ ਖਾਣ ਦੇ ਵਿੱਚ ਦਿੱਕਤ ਆਉਂਦੀ ਹੈ। ਉਹ ਕਾਨੂੰਨ ਲਗਾਤਾਰ ਚੱਲ ਰਿਹਾ ਸੀ, ਲੇਕਿਨ ਮੋਦੀ ਗੌਰਮੈਂਟ ਹੁਣ ਇਹ ਚਾਹੁੰਦੀ ਹੈ ਵੀ ਇਹ ਖੁੱਲ੍ਹੀ ਮੰਡੀ ਕਰ ਦਿੱਤੀ ਜਾਵੇ। ਖੁੱਲ੍ਹੀ ਮੰਡੀ ਦੇ ਵਿੱਚ ਕੀ ਹੁੰਦਾ ਹੈ ਵੀ ਜਿਹੜੇ ਧਨਾਢ ਬੰਦੇ ਹੈ ਉਹ ਮੋਨੋਪੋਲੀ ਕਰ ਲੈਂਦੇ ਹੈ। ਤੁਸੀਂ ਦੇਖਿਆ ਹੋਣਾ ਹੁਣ ਟਰੰਪ ਦੇ ਜਿੱਦਾਂ ਸਹੁੰ ਚੁੱਕ ਸਮਾਗਮ ਸੀ, ਉਹਦੇ ਵਿੱਚ ਨੇਤਾ ਘੱਟ ਗਏ ਅਤੇ ਜਿਹੜੇ ਪੂੰਜੀਪਤੀ ਲੋਕ ਸੀ ਉਹ ਸਾਰੇ ਇੱਕ ਥਾਂ 'ਤੇ ਇਕੱਠੇ ਹੋ ਗਏ। ਉਹਨਾਂ ਨੇ ਹੁਣ ਪਾਲਿਸੀ ਇਹ ਬਣਾ ਲਈ ਕਿ ਵੱਧ ਤੋਂ ਵੱਧ ਜਿਹੜਾ ਦੇਸ਼ਾਂ ਨੂੰ ਲੁੱਟਿਆ ਜਾਵੇ ਅਤੇ ਅਮੀਰ ਹੋਇਆ ਜਾਵੇ ਕੰਪਨੀਆਂ ਦੁਆਰਾ। ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਜਿਹੜਾ ਕਾਨੂੰਨ ਹੈ ਐਮ ਐਸ ਪੀ ਵਾਲਾ ਉਹ ਘੱਟੋ ਘੱਟ ਸਾਨੂੰ ਦਿੱਤਾ ਜਾਵੇ। ਕਈ ਕਮੇਟੀਆਂ ਬਣੀਆਂ, ਸੰਸਦੀ ਕਮੇਟੀ ਬਣੀ, ਉਹਨੇ ਵੀ ਕਿਸਾਨਾਂ ਦੇ ਹੱਕ 'ਚ ਰਿਪੋਰਟ ਦਿੱਤੀ। ਚੰਨੀ ਸਾਹਿਬ ਦੀ ਕਮੇਟੀ ਬਣੀ, ਉਹਦੇ ਵੀ ਹੱਕ 'ਚ ਰਿਪੋਰਟ ਕੀਤੀ। ਹਾਈ ਕੋਰਟ ਦੀ ਕਮੇਟੀ ਬਣੀ, ਉਹਨਾਂ ਨੇ ਵੀ ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਰਿਪੋਰਟ ਦਿੱਤੀ। ਅਸੀਂ ਚਾਹੁੰਦੇ ਹਾਂ ਵੀ ਸਵਾਮੀਨਾਥਨ ਰਿਪੋਰਟ ਤੇ ਹੋਰ ਜਿਹੜੀਆਂ ਕਮੇਟੀਆਂ ਦੀਆਂ, ਕਿਸ਼ੋਰੀ ਲਾਲ ਦੀ ਇੱਕ ਕਮੇਟੀ ਬਣੀ, ਉਹਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਨਾ ਕਿਵੇਂ ਨਾ ਕਿਵੇਂ ਜਿਹੜਾ ਉਹਨਾਂ ਕਮੇਟੀਆਂ ਦੀ ਗੱਲ ਮੰਨੀ ਜਾਵੇ, ਲੇਕਿਨ ਮੋਦੀ ਗੌਰਮੈਂਟ ਵੱਡੇ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ ਉਹ ਕਮੇਟੀਆਂ ਦੀ ਗੱਲ ਨਹੀਂ ਮੰਨ ਰਹੀ ਤੇ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਵੀ ਸਾਨੂੰ ਐਮ ਐਸ ਪੀ ਦਿੱਤੀ ਜਾਵੇ। ਐਮ ਐਸ ਪੀ ਦਾ ਕਾਨੂੰਨ ਕੀ ਜੀ? ਦੋ C two plus fifty percent benefit. C ਕੀ ਹੁੰਦਾ ਜੀ? ਸੀ ਟੂ ਇਹ ਹੁੰਦਾ ਵੀ ਜਿਹੜੀ ਆਪਣੀ ਲਾਗਤ ਆਉਂਦੀ ਹੈ, ਚਾਹੇ ਡੀਜ਼ਲ, ਬੀਜ, ਜੋ ਵੀ ਜਿਹੜੀ ਲਾਗਤ ਹੈ ਖੇਤੀ 'ਤੇ ਆਉਂਦੀ ਹੈ। ਉਸ ਤੋਂ ਬਾਅਦ ਸੀ ਟੂ ਪਲੱਸ ਪਲੱਸ ਹੁੰਦਾ ਵੀ ਜਿਹੜਾ ਜ਼ਿਮੀਂਦਾਰ ਮਿਹਨਤ ਕਰਦਾ ਹੈ ਉਹਦੀ ਕੋਈ ਦਿਹਾੜੀ ਨਹੀਂ ਵਿੱਚ ਗਿਣੀ ਜਾਂਦੀ। ਅਸੀਂ ਕਹਿੰਦੇ ਵੀ ਉਹ ਦਿਹਾੜੀ ਵੀ ਵਿੱਚ ਲੱਗਣੀ ਚਾਹੀਦੀ ਆ। ਉਸ ਤੋਂ ਬਾਅਦ ਫਿਫਟੀ ਪਰਸੈਂਟ ਜਿਹੜਾ ਸਾਨੂੰ ਉਹਦਾ ਜਿਹੜਾ ਮੁਨਾਫਾ ਦਿੱਤਾ ਜਾਵੇ, ਜ਼ਿਮੀਂਦਾਰ ਤਾਂ ਜਿਉਂਦਾ ਰਹੂਗਾ। ਹੁਣ ਤੁਸੀਂ ਦੇਖੋ, ਅੱਜ ਸਮਾਜ ਦੇ ਵਿੱਚ ਕੋਈ ਵੀ ਫਸਲ ਹੈ ਭਾਰਤ ਦੇ ਵਿੱਚ ਐਮ ਐਸ ਪੀ ਤੋਂ ਜਿਹੜੀ ਐਮ ਐਸ ਪੀ 'ਤੇ ਵੀ ਜਿਹੜੀ ਅੱਜ ਗੌਰਮੈਂਟ ਕਹਿ ਰਹੀ ਹੈ ਵੀ ਅਸੀਂ ਇੰਨੀਆਂ ਫਸਲਾਂ 'ਤੇ ਐਮ ਐਸ ਪੀ ਦਿੰਦੇ ਹਾਂ, ਲੇਕਿਨ ਉਹ ਦਿੱਤੀ ਨਹੀਂ ਜਾਂਦੀ ਕਿਉਂਕਿ ਸਾਨੂੰ ਜਿਹੜਾ ਹੈ ਉਹ ਪੰਜਾਹ ਪਰਸੈਂਟ ਮੁਨਾਫਾ ਨਹੀਂ ਦਿੱਤਾ ਜਾਂਦਾ। ਹਰ ਫਸਲ 'ਤੇ ਅੱਜ ਜ਼ਿਮੀਂਦਾਰ ਕਿਉਂ ਆਤਮ ਹੱਤਿਆ ਕਰਨ ਲੱਗ ਗਿਆ, ਕਿਉਂ ਡਾਊਨ ਚਲਾ ਗਿਆ, ਕਿਉਂ ਗਰੀਬੀ 'ਚ ਚਲਾ ਗਿਆ? ਉਹ ਇਸ ਕਰਕੇ ਚਲਾ ਗਿਆ ਕਿ ਦੋ ਸੌ ਤੋਂ ਤਿੰਨ ਸੌ ਪ੍ਰਤੀ ਕੁਇੰਟਲ ਜਿਹੜੀ ਫਸਲ ਹੈ ਉਹ ਘਾਟੇ 'ਚ ਵਿਕ ਰਹੀ ਹੈ ਤੇ ਜਦੋਂ ਉਸ ਨੂੰ ਮੁਨਾਫਾ ਨਹੀਂ ਹੋਊਗਾ ਤੇ ਫਿਰ ਉਹ ਕਿਵੇਂ ਜਿਹੜਾ ਕਰਦੇ। ਇਕੱਲੀ ਇਹ ਗੱਲ ਨਹੀਂ ਹੈਗੀ ਵੀ ਇਕੱਲਾ ਹੀ ਅਸੀਂ ਜਿਹੜਾ ਐਮ ਐਸ ਪੀ ਮੰਗਦੇ ਹਾਂ, ਅਸੀਂ ਜਲਵਾਯੂ, ਅਸੀਂ ਧਰਤੀ ਦੀ ਸਿਹਤ ਉਸ ਦੀ ਵੀ ਲੜਾਈ ਨਾਲ ਲੜ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਧਰਤੀ ਦੀ ਸਿਹਤ ਹੀ ਖਰਾਬ ਹੋ ਜਾਂਦੀ ਹੈ, ਜਲਵਾਯੂ ਦੇ ਹਿਸਾਬ ਨਾਲ ਫਸਲਾਂ ਨਹੀਂ ਪੂਰੇ ਭਾਰਤ ਦੇ ਵਿੱਚ ਮਿਲਦੀਆਂ ਵਿਕਦੀਆਂ, ਤਾਂ ਫਿਰ ਉਹਦੇ ਨਾਲ ਕੀ ਹੈ, ਚਾਰ ਚੁਫੇਰੇ ਜਿਹੜਾ ਅਰਾਜਕਤਾ ਫੈਲ ਜੂਗੀ। ਤੁਸੀਂ ਦੇਖਿਆ ਹੋਣਾ ਹਿਮਾਚਲ ਦੇ ਵਿੱਚ ਜਿਹੜਾ ਸੇਬ ਸੀ, ਪਹਿਲੇ ਦੋ ਸਾਲ ਅਡਾਨੀਆਂ ਨੇ ਛੋਟੀਆਂ ਮੰਡੀਆਂ ਨੂੰ ਖਤਮ ਕਰਨ ਲਈ ਉਹਨਾਂ ਨੇ ਜਿਹੜਾ ਰੇਟ ਹੈ ਐਮ ਐਸ ਪੀ ਤੋਂ ਉੱਤੇ ਦੇਤਾ ਤੇ ਜਦੋਂ ਛੋਟੇ ਜਿਹੜੇ ਸੀਗੇ ਵਪਾਰੀ ਉਹ ਖਤਮ ਹੋ ਗਏ, ਮੰਡੀਆਂ ਖਤਮ ਹੋ ਗਈਆਂ, ਤਾਂ ਉਹੀ ਜਿਹੜਾ ਅੱਜ ਤੁਸੀਂ ਦੇਖੋ ਦੋ ਸੌ ਤੋਂ ਢਾਈ ਸੌ ਰੁਪਏ ਜਿਹੜਾ ਸੇਬ ਵਿਕ ਰਿਹਾ ਤੇ ਜ਼ਿਮੀਂਦਾਰਾਂ ਤੋਂ ਵੀਹ ਤੋਂ ਪੱਚੀ ਰੁਪਏ ਲੈ ਰਿਹਾ। ਇਸ ਚੀਜ਼ ਅਸੀਂ ਚਾਹੁੰਦੇ ਹਾਂ ਵੀ ਖਦਸ਼ਾ ਸਾਨੂੰ ਇਸ ਚੀਜ਼ ਦਾ ਕਿਸਾਨ ਭਰਾਵਾਂ ਨੂੰ ਕਿ ਜਿਹੜਾ ਇਹ ਮੰਡੀਆਂ ਤੇ ਮੋਦੀ ਖਤਮ ਕਰਨ ਤੇ ਤੁਲਿਆ ਹੋਇਆ, ਅਸੀਂ ਮੰਡੀ ਸਿਸਟਮ ਨੂੰ ਖਤਮ ਨਹੀਂ ਹੋਣ ਦੇਣਾ, ਕਿਉਂਕਿ ਮੰਡੀ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਗਰੰਟੀ ਕਾਨੂੰਨ ਬਣੇ। ਜੇ ਇਸ ਤੋਂ ਡਾਊਨ ਜਿਹੜਾ ਐਮ ਐਸ ਪੀ ਦਾ ਕਾਨੂੰਨ ਬਣਿਆ ਭਾਰਤ ਦੇ ਵਿੱਚ, ਉਸ ਤੋਂ ਡਾਊਨ ਅਗਰ ਸਾਡਾ ਝੋਨਾ ਜਾਂ ਕਣਕ ਜਾਂ ਹੋਰ ਫਸਲਾਂ ਚੱਕੀਆਂ ਜਾਂਦੀਆਂ ਤਾਂ ਉਸ ਬੰਦੇ ਨੂੰ ਜਿਹੜੀ ਕੈਦ ਦਾ ਪ੍ਰਾਵਧਾਨ ਹੋਵੇ ਉਹਦੇ ਵਿੱਚ। ਲੇਕਿਨ ਮੋਦੀ ਗੌਰਮੈਂਟ ਇਹ ਨਹੀਂ ਚਾਹੁੰਦੀ, ਕਿਉਂਕਿ ਉਹ ਬੈਨੀਫਿਟ ਧਨਾਢਾਂ ਨੂੰ ਪਹੁੰਚਾਉਣਾ ਚਾਹੁੰਦੀ ਹੈ ਔਰ ਧਨਾਢ ਲੋਕ ਹੈ ਜਿਹੜੇ, ਉਹਨਾਂ ਦੀ ਇੱਕੋ ਹੀ ਮਨਸ਼ਾ ਹੁੰਦੀ ਹੈ, ਉਹਨਾਂ ਦਾ ਕੋਈ ਮਾਈ ਬਾਪ ਨਹੀਂ ਹੁੰਦਾ ਧਨਾਢ ਲੋਕਾਂ ਦਾ, ਉਹਨਾਂ ਦਾ ਕੰਮ ਹੁੰਦਾ ਪੈਸੇ ਕਮਾਉਣਾ। ਇਸ ਕਰਕੇ ਇਹ ਸਾਰੇ ਭਾਰਤ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਚੱਲਿਆ ਹੈ, ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਲੋਕਾਂ ਤੱਕ ਇਹਦੀ ਜਾਗਰਤੀ ਪੈਦਾ ਕੀਤੀ ਜਾਵੇ। ਤੁਸੀਂ ਦੇਖੋ ਕਿ ਭਾਰਤ ਦੇ ਵਿੱਚ ਜਿਹੜੀ ਜੀ ਡੀ ਪੀ ਹੈ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਖੇਤੀਬਾੜੀ ਪਾਉਂਦੀ ਹੈ ਤੇ ਖੇਤੀਬਾੜੀ ਵਾਲਾ ਬੰਦਾ ਭੁੱਖਾ ਮਰੀ ਜਾਂਦਾ ਹੈ।
ਜੇ ਸੱਠ ਪਰਸੈਂਟ ਲੋਕ ਅੱਜ ਗੁਜ਼ਾਰਾ ਕਰਦੇ ਆ ਪੂਰੇ ਖੇਤੀਬਾੜੀ ਤੇ, ਤਾਂ ਮੈਂ ਇਹ ਚਾਹੁੰਦਾ ਵੀ ਉਹ ਖੇਤੀਬਾੜੀ ਦੀ ਫਿਰ ਸੱਠ ਪਰਸੈਂਟ ਸਾਨੂੰ ਉਹਦਾ ਮੁਨਾਫਾ ਵੀ ਦੇਣ ਨਾ ਉਸ ਚੀਜ਼ ਦਾ। ਜੀ ਡੀ ਪੀ ਇੱਕ ਬਟਾ ਪੰਜ ਵੀਹ ਪਰਸੈਂਟ ਫਾਇਦਾ ਦਿੰਦੀ ਹੈ, ਲੇਕਿਨ ਸੱਠ ਪੈਸੇ ਜਦੋਂ ਇਹ ਇਸ ਬੰਦੇ ਤੇ ਬਸਰ ਗੁਜ਼ਰ ਕਰਦੇ ਆ ਲੋਕ, ਤਾਂ ਫਿਰ ਸੱਠ ਪਰਸੈਂਟ ਜੀ ਡੀ ਪੀ ਗੌਰਮੈਂਟ ਕਹਿੰਦੀ ਉਹਦੇ ਨਾਲ ਮਹਿੰਗਾਈ ਹੋ ਜੂਗੀ। ਮਹਿੰਗਾਈ ਕਿਵੇਂ ਹੋ ਜੂਗੀ? ਇਹ ਧਨਾਢਾਂ ਵੇਲੇ ਮਹਿੰਗਾਈ ਨਹੀਂ ਹੁੰਦੀ, ਜਿਨ੍ਹਾਂ ਦਾ ਪੰਦਰਾਂ ਲੱਖ ਕਰੋੜ ਰੁਪਈਆ ਮਾਫ ਕਰ ਦਿੱਤਾ ਜਾਂਦਾ ਹੈ, ਤੇ ਕਿਸਾਨ ਦਾ ਜੇ ਕਿਤੇ ਪੰਜਾਹ ਹਜ਼ਾਰ ਵੀ ਬੈਂਕ ਦੇ ਵਿੱਚ, ਕਿਤੇ ਕੋਆਪਰੇਟਿਵ ਬੈਂਕ ਦੇ ਵਿੱਚ ਟੁੱਟ ਜੇ, ਤਾਂ ਉਹਨੂੰ ਹੱਥਕੜੀ ਲਾਉਣ ਆ ਜਾਂਦੇ ਆ। ਇਸ ਤੋਂ ਪਤਾ ਲੱਗਦਾ ਵੀ ਜਿਹੜੀ ਮੋਦੀ ਗੌਰਮੈਂਟ ਹੈ, ਇਹ ਵੱਡੇ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ ਸਿੱਧਾ ਜ਼ਿਮੀਂਦਾਰ ਨੂੰ ਖਤਮ ਕਰਨਾ ਚਾਹੁੰਦੀ ਹੈ।
ਜਿਵੇਂ ਕਿ ਕਿਸਾਨਾਂ ਦੇ ਵਿੱਚ ਰੋਸ ਹੈਗਾ ਕਿ ਕੇਂਦਰ ਸਰਕਾਰ ਜਿਹੜੇ ਕਿ ਵੱਡੇ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਮਕਸਦ ਨਾਲ ਜਿਹੜੇ ਕਿਸਾਨੀ ਨੂੰ ਜਿਹੜਾ ਹੈਗਾ ਬਰਬਾਦ ਕਰਨਾ ਚਾਹੁੰਦੀ ਹੈਗੀ ਆ। ਕੁਝ ਹੋਰ ਵੀ ਸਾਡੇ ਨਾਲ ਕਿਸਾਨ ਮੌਜੂਦ ਹੈਗੇ ਆ, ਕਿਉਂਕਿ ਵੱਖਰੇ ਤੌਰ ਦੇ ਉੱਤੇ ਜਿਹੜਾ ਪ- ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ?
ਇਹ ਅੱਜ ਸਾਡੇ ਜੀ ਮਲੋਟ ਤੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਟਰੈਕਟਰ ਮਾਰਚ ਕੱਢਿਆ ਜਾਂਦਾ, ਇਹ ਛੱਬੀ ਮਾ ਹਰ ਸਾਲ ਅਸੀਂ ਛੱਬੀ ਜਨਵਰੀ ਨੂੰ ਪਰੇਡ ਕਰਦੇ ਹਾਂ ਜੀ। ਚਲੋ ਸਰਕਾਰ ਦੀ ਦੂਜੀ ਝੰਡਾ ਰਲਾਉਣ ਦੀ ਪਰੇਡ ਹੁੰਦੀ ਹੈ, ਸਾਡੀ ਟਰੈਕਟਰਾਂ ਦੀ ਪਰੇਡ ਹੁੰਦੀ। ਕਿਸਾਨ ਦੇ ਤਾਂ ਇਹੀ ਸੰਦ ਨੇ। ਇੱਕ ਸਾਡੇ ਤੇ ਹੋਰ ਮੰਡੀ ਖਰੜਾ ਜਿਹੜਾ ਇਹਨਾਂ ਨੇ, ਉਹ ਉਦੋਂ ਵੀ ਖਤਰਨਾਕ ਹੈ, ਜਿਹੜਾ ਜੇ ਸਾਡੀਆਂ ਮੰਡੀਆਂ ਹੀ ਖਤਮ ਹੋ ਗਈਆਂ ਤੇ ਫਿਰ ਅਸੀਂ ਤਾਂ ਜਿਵੇਂ ਕਹਿੰਦੇ ਆ ਲਿੰਕ ਰੋਡਾਂ ਜੋ ਬਣਦੀਆਂ, ਕੋਈ ਵੀ ਜਿਹੜੇ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ, ਸਭ ਖਤਮ ਹੋ ਜਾਊਗਾ ਨਾ ਸਾਡਾ ਕੋਈ। ਜਿਵੇਂ ਹੁਣ ਜੇ ਫਾਰਮ ਮਿਲਦਾ ਕੁਛ ਵੀ, ਫਿਰ ਤਾਂ ਇਹਨਾਂ ਦੇ ਮੌਲ ਹੀ ਚੱਲਣਗੇ, ਜਿੱਥੇ ਇਹਨਾਂ ਦੇ ਆਪਣੇ ਸੈਲੋ ਹੋਣਗੇ ਉੱਥੇ ਹੀ ਜਾ ਕੇ ਸਾਡਾ ਮਾਲ ਵਿਕਣਾ ਜੀ।
ਇੱਕ ਵੱਖਰੇ ਤੌਰ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਖੇਤੀ ਸੰਦਾਂ ਨੂੰ ਲੈ ਕੇ, ਜਿਹੜੇ ਕੋਈ ਕਿਸਾਨ ਜਿਹੜਾ ਖੇਤੀ ਨਾਲ ਸੰਬੰਧਿਤ ਹੁੰਦੇ ਹੈਗੇ ਆ ਕਿ ਅ, ਸੰਦ ਲੈ ਕੇ ਜਿਹੜੇ ਹੈਗਾ ਅੱਜ ਟਰੈਕਟਰ ਮਾਰਚ ਦੇ ਅੱਗੇ ਚੱਲ ਰਹੇ।
ਅੱਜ ਸਾਡਾ ਇੱਥੇ ਇੱਕ ਮਲੋਟ 'ਚ ਅਸੀਂ ਇੱਕ ਝਾਕੀ ਤਿਆਰ ਕੀਤੀ ਹੈ, ਜੋ ਕਿ ਸਾਡੇ ਕਿਸਾਨ ਸਾਰੇ ਸੰਦ ਵਰਤਦੇ ਆ, ਕਹੀ, ਕੁਹਾੜੀ, ਜੋ ਰੰਬੀ, ਜੋ ਦਾਤੀ, ਜੋ ਵੀ ਸਲੰਗ ਜੱਫਾ ਹੁੰਦਾ, ਉਹ ਅਸੀਂ ਅੱਜ ਇੱਕ ਇੱਥੇ ਨਵਾਂ ਰੂਪ ਧਾਰਨਾ, ਉਹਦੀ ਅਸੀਂ ਲੋਕਾਂ ਨੂੰ ਵਿਖਾਉਣਾ ਵੀ ਅਸੀਂ ਆਹ ਸੰਦ ਵਰਤਦੇ ਹਾਂ। ਅਸੀਂ ਦੁਕਾਨਦਾਰਾਂ ਨੂੰ ਵੀ ਕਹਿਣਾ, ਮਿਸਤਰੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜੇ ਇਹ ਸੰਦ ਖਤਮ ਹੋ ਗਏ ਤੇ ਤੁਸੀਂ ਤਾਂ ਪਹਿਲਾਂ ਖਤਮ ਜੇ, ਅਸੀਂ ਤਾਂ ਬਾਅਦ ਚ, ਅਸੀਂ ਤਾਂ ਆਪਦਾ ਕਰ ਕੁਰ ਕੇ ਮਾੜਾ ਮੋਟਾ ਖਾ ਹੀ ਲਾਂਗੇ ਲੂਣ ਤੇਲ ਨਾਲ, ਤੇ ਤੁਹਾਡੇ ਤੇ ਤਾਂ ਜਮਾਂ ਤੁਹਾਡੇ ਤਾਂ ਜੰਦਰੇ ਹੀ ਲੱਗ ਜਾਣੇ ਆ।
ਅ, ਜਿਵੇਂ ਕਿ ਕਿਸਾਨਾਂ ਦਾ ਰੋਸ ਹੈਗਾ, ਭਾਵੇਂ ਬੇਸ਼ੱਕ ਯਾਰ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈਗਾ, ਪਰ ਕ- ਸੰਵਿਧਾਨ ਜਿਹੜਾ ਹੈਗਾ ਅੱਜ ਲਾਗੂ ਹੋਇਆ ਸੀਗਾ, ਪਰ ਕਿਸਾਨਾਂ ਦੇ ਵਿੱਚ ਰੋਸ ਹੈ ਕਿ ਸੰਵਿਧਾਨ ਨੂੰ ਛੇੜਾ ਛੜਾਈ ਕੀਤੀ ਜਾ ਰਹੀ ਹੈਗੀ, ਜਿਸ ਕਰਕੇ ਕਿਸਾਨੀ ਲਗਾਤਾਰ ਬਰਬਾਦ ਹੁੰਦੀ ਜਾ ਰਹੀ ਹੈ। ਕੁਝ ਹੋਰ ਵੀ ਕਿਸਾਨ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਇੱਕ ਨਵਾਂ ਖਰੜਾ ਤਿਆਰ ਕੀਤਾ ਹੈਗਾ, ਕੀ ਲੱਗਦਾ ਹੈਗਾ ਨਵਾਂ ਖਰੜਾ ਜਿਹੜਾ ਹੈਗਾ ਕਿਸ ਤਰ੍ਹਾਂ ਕਿਸਾਨਾਂ ਦੇ ਵਿੱਚ ਰੋਪ ਰੋਸ?
ਮੈਂ ਜੀ ਸੁਖਦੇਵ ਸਿੰਘ ਪਿੰਡ ਮਲੋਟ ਤੋਂ ਬੀਕੇਯੂ ਏਕਤਾ ਉਗਰਾਹਾਂ ਦਾ ਬਲਾਕ ਪ੍ਰਧਾਨ ਹੈ, ਜੋ ਅੱਜ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੇ ਮੌਕੇ ਅਸੀਂ ਸੂਬਾ ਕਮੇਟੀਆਂ ਦੇ ਸੱਦੇ ਤੇ, ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਟਰੈਕਟਰ ਮਾਰਚ ਕੱਢ ਰਹੇ ਹਾਂ, ਕਿਉਂਕਿ ਜੋ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਜੋ ਸਾਡੇ ਜਿਹੜੀ ਮੰਡੀ ਬੋਰਡ ਆ ਜਿਹੜਾ, ਉਹਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ, ਉਹਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ, ਜਾਂ ਜਿਹੜੇ ਖੇਤੀ ਕਾਨੂੰਨ ਆ ਜਿਹੜੇ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਬਣਾਏ ਜਾ ਰਹੇ ਹੈ। ਸਾਡੇ ਕਿਸਾਨ ਦੀ ਖੇਤੀ ਨੂੰ ਖਤਮ ਕਰਨ 'ਤੇ ਤੁਰੇ ਹੋਏ ਹੈ ਅਤੇ ਉਹਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ 'ਤੇ ਤੁਰੇ ਹੋਏ ਹੈ। ਜਿਵੇਂ ਆਪਣੇ ਤਿੰਨਾਂ ਪਿੰਡਾਂ ਦੀ ਜਿਹੜੀ ਜ਼ਮੀਨ ਹੈ, ਕਬਰ ਵਾਲਾ, ਕੱਟਿਆਂ ਵਾਲੀ ਅਤੇ ਸਰਾਵਾਂ, ਬਾਰਾਂ ਸੌ ਏਕੜ ਇਹ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਅਤੇ ਦੂਜੇ ਪਾਸੇ ਇੱਕ ਹੁਣੇ ਇੱਕ ਸਾਨੂੰ ਸਰਵੇ ਦਾ ਪਤਾ ਲੱਗਿਆ ਵੀ ਇੱਥੇ ਅਵਲ ਖੁਰਾਣਾ ਦੇ ਜਿਹੜਾ ਸਹਿਣਾ ਖੜਾ ਹੈ, ਉਹ ਪੂਰਾ ਇਹਨਾਂ ਨੇ ਰਾਜਧਾਨੀ ਬਣਾਉਣਾ ਹੈ। ਇੱਥੋਂ ਇੱਕੀ ਪਿੰਡ ਹੈ ਜਿਹੜੇ ਉਹ ਉਜਾੜ ਦਿੱਤੇ ਜਾਣੇ ਹੈ, ਜਿਵੇਂ ਲੰਬੀ ਬਲਾਕ ਅਤੇ ਗਿੱਦੜਬਾਹਾ ਬਲਾਕ। ਇਸੇ ਤਰ੍ਹਾਂ ਹੀ ਜਿਹੜਾ ਨੌ ਹਜ਼ਾਰ ਜਿਹੜਾ ਨੌ ਹਜ਼ਾਰ ਕਿੱਲਾ ਜਿਹੜਾ ਨੌ ਹਜ਼ਾਰ ਏਕੜ ਹੈ ਜਿਹੜੀ ਜ਼ਮੀਨ ਹੈ, ਉਹ ਇੱਥੋਂ ਦੇ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਦਿੱਤੀ ਜਾਣੀ ਹੈ। ਇਸ ਕਰਕੇ ਅਸੀਂ ਇਹ ਵਿਰੋਧ ਕਰਦੇ ਹਾਂ। ਇਸ ਕਰਕੇ ਅਸੀਂ ਝੰਡਾ ਆਪਣੇ ਟਰੈਕਟਰ ਮਾਰਚ ਅਸੀਂ ਕੱਢ ਰਹੇ ਹਾਂ, ਕਿਉਂਕਿ ਅੱਜ ਸਾਨੂੰ ਪਤਾ ਜਿਹੜੀ ਐਮ ਐਸ ਪੀ ਹੈ, ਐਮ ਐਸ ਪੀ ਤੇਈ ਫਸਲਾਂ 'ਤੇ ਸਾਨੂੰ ਇਹ ਮੰਨੇ ਸੀ ਵੀ ਅਸੀਂ ਦੇਵਾਂਗੇ, ਪਰ ਇਹ ਉਸ ਗੱਲਾਂ ਤੋਂ ਮੁੱਕਰ ਗਏ। ਪਰ ਸਾਡੇ ਜਿਹੜੇ ਤਿੰਨ ਕਾਨੂੰਨ ਸੀ ਉਹ ਰੱਦ ਹੋਏ ਹੈ, ਪਰ ਉਹ ਟੇਢੇ ਢੰਗ ਨਾਲ ਉਹ ਫੇਰ ਲਾਗੂ ਕਰਨ 'ਤੇ ਮੋਦੀ ਸਰਕਾਰ ਤੁਰੀ ਹੋਈ ਹੈ। ਅਸੀਂ ਮੋਦੀ ਸਰਕਾਰ ਦਾ ਵਿਰੋਧ ਕਰ ਰਹੇ ਹਾਂ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੈ ਸੰਯੁਕਤ ਮੋਰਚੇ ਨੇ ਵੀ ਆਪਾਂ ਇਕੱਠੇ ਹੋ ਕੇ ਇਹ ਲੜਾਈ ਲੜਾਂਗੇ। ਇਹ ਲੜਾਈ ਹੈ, ਇਹ ਇਕੱਲੇ ਇਕੱਲੇ ਦੀ ਲੜਾਈ ਨਹੀਂ ਹੈ, ਇਹ ਪੂਰੇ ਦੇਸ਼ ਦੀ ਲੜਾਈ ਹੈ। ਅੱਜ ਅਸੀਂ ਪੂਰੇ ਦੇਸ਼ ਦੀ ਲੜਾਈ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਾਂਗੇ ਤਾਂ ਅਸੀਂ ਐਮ ਐਸ ਪੀ ਵੀ ਲੈ ਲਾਂਗੇ ਅਤੇ ਅਸੀਂ ਜਿਹੜੇ ਸਾਡੀ ਕਾਰਪੋਰੇਟ ਘਰਾਣੇ ਸਾਡੀਆਂ ਜ਼ਮੀਨਾਂ ਖਰੀਦਣ ਤੁਰੇ ਹੋਏ ਆ, ਉਹਨਾਂ ਨੂੰ ਵੀ ਰੱਦ ਕਰਾ ਲਾਂਗੇ। ਇਸੇ ਤਰ੍ਹਾਂ ਹੀ ਪਹਿਲਾਂ ਦੋ ਹਜ਼ਾਰ ਸੱਤ ਦੇ ਵਿੱਚ ਕੈਪਟਨ ਦੀ ਸਰਕਾਰ ਨੇ ਤਿੰਨ ਸੌ ਛੱਤਰ ਏਕੜ ਧੌਲਾ ਸੰਨਾ ਅਤੇ ਸੰਘੇੜਾ ਜਾਂ ਆਪਣੇ ਗੋਬਿੰਦਪੁਰਾ ਦੇ ਵਿੱਚ ਜ਼ਮੀਨ ਅਕਵਾਇਰ ਕਰਨ ਦੀ ਨੀਤੀ ਲੈ ਕੇ ਆਏ ਸੀ। ਉਹ ਨੀਤੀਆਂ ਲੋਕਾਂ ਦੇ ਸੰਘਰਸ਼ ਨੇ ਉਹਨੂੰ ਰੱਦ ਕੀਤੀਆਂ। ਉਸੇ ਕੈਪਟਨ ਨੂੰ ਇਹ ਗੱਲ ਕਹਿਣੀ ਪੈ ਗਈ ਸੀ ਵੀ ਅਸੀਂ ਕਿਸਾਨ ਦੀ ਮਰਜ਼ੀ ਤੋਂ ਬਗੈਰ ਅਸੀਂ ਜ਼ਮੀਨ ਨਹੀਂ ਖਰੀਦਾਂਗੇ। ਅੱਜ ਜਿਹੜੀ ਮੋਦੀ ਸਰਕਾਰ ਹੈ ਉਹ ਕਾਰਪੋਰੇਟ ਕਾਰਪੋਰੇਟ ਘਰਾਣੇ ਦੇ ਹੱਕ ਦੇ ਵਿੱਚ, ਅਡਾਨੀ ਅੰਬਾਨੀ ਵਰਗਿਆਂ ਦੇ ਵਿੱਚ, ਐਮਾਜ਼ੋਨ ਵਰਗੀਆਂ ਕੰਪਨੀਆਂ ਦੇ ਵਿੱਚ ਨਾਲ ਰਲ ਕੇ ਸਾਡੀਆਂ ਜ਼ਮੀਨਾਂ ਖੋਹਣ ਨੂੰ ਤੁਰੇ ਹੋਏ ਆ। ਪਰ ਅਸੀਂ ਕਿਸਾਨ ਸੰਘਰਸ਼ਾਂ ਦੇ ਨਾਲ ਅਸੀਂ ਇਹਨਾਂ ਨੂੰ ਰੱਦ ਕਰਾਵਾਂਗੇ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ।
ਜਿਵੇਂ ਕਿ ਕਿਸਾਨਾਂ ਦੇ ਵਿੱਚ ਲਗਾਤਾਰ ਰੋਸ ਹੈਗਾ, ਕਿਸਾਨ ਕਹਿ ਰਹੇ ਹੈਗੇ ਆ ਕਿ ਬੇਸ਼ੱਕ ਕੇਂਦਰ ਸਰਕਾਰ ਜਿਹੜੇ ਵੱਡੇ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਮਕਸਦ ਨਾਲ ਕਿਸਾਨੀ ਨੂੰ ਲਗਾਤਾਰ ਰੋਲਣ ਤੇ ਚਲੀ ਹੋਈ ਹੈਗੀ ਹੈ।